ਸੋ ਹਾਂਜੀ, ਸਹੀ ਗੱਲ ਆ ਜੀ, ਇਹ ਬਠਿੰਡੇ 11 ਲੱਖ ਰੁਪਏ ਦਾ ਕੱਲਾ ਪੀਆਰ 132 ਸੀਡ ਖਰੀਦਿਆ ਗਿਆ। ਸੋ ਬਾਕੀ ਵੀ ਸੀਡ ਖਰੀਦੇ ਗਏ ਨੇ। ਉਹ ਟੋਟਲ ਜਿਹੜੀ ਸੀ ਉੱਥੇ ਅਨਾਉਂਸਮੈਂਟ ਹੋ ਰਹੀ ਸੀ ਵੀ 34 ਲੱਖ ਰੁਪਈਆ ਸਾਡੀ ਜਿਹੜੀ ਸੇਲ ਹੋਈ ਆ, ਇਹ ਜੋ ਸਾਰੀ ਉਹ 11 ਲੱਖ ਰੁਪਈਆ ਪੀਆਰ 132 ਦਾ ਲੋਕਾਂ ਨੇ ਖਰੀਦਿਆ। ਸੋ ਇਹ 'ਚ ਕਮੀ ਹੈ ਜਿਹੜੀ ਸਭ ਤੋਂ ਬੜੀ, ਇਹ ਨਹੀਂ ਕਮੀ ਵੀ ਇਹ ਹਾਈਟ ਕਰਦੀ ਆ ਜੂਨਾ ਗਿਰ ਜੂ, ਇਹ 'ਚ ਕਮੀ ਆ ਸਭ ਤੋਂ ਬੜੀ ਵੀ ਇਹ ਜਿਹੜੇ ਆਪਣੇ ਪੰਜਾਬ ਦੇ ਵਿੱਚ 10 ਝੁਲਸ ਰੋਗ ਪਾਏ ਜਾਂਦੇ ਨੇ, ਉਹਨਾਂ ਵਿੱਚੋਂ ਇਹ ਸਿਰਫ 6 ਦਾ ਟਾਕਰਾ ਕਰ ਸਕਦੀ ਆ। ਉਹ ਕਿਹੜੇ 6 ਦਾ ਕਰ ਸਕਦੀ ਆ, ਤੁਹਾਨੂੰ ਹੁਣ ਲਾ ਕੇ ਪਤਾ ਲੱਗੂ ਆਪਦੇ ਖੇਤ ਦੇ ਵਿੱਚ, ਇਦਾਂ ਨਹੀਂ ਪਤਾ ਲੱਗਣਾ। ਸੋ ਸੀਡ ਟਰੀਟਮੈਂਟ ਤੋਂ ਲੈ ਕੇ ਹਰ ਇੱਕ ਇਹਦੇ ਤੇ ਟਰੀਟਮੈਂਟ ਲਈ ਸਪਰੇਅ ਕਰਨੀ ਪੈਣੀ ਹੈ ਪਹਿਲਾਂ ਹੀ, ਵੀ ਰੋਗ ਆਉਣ ਤੋਂ ਪਹਿਲਾਂ ਹੀ ਉਹ ਚੀਜ਼ ਦਾ ਕੰਟਰੋਲ ਹੋ ਸਕੇ। ਸੋ ਇਸ ਲਈ ਪੀਆਰ 132 ਸੀਡ ਵਧੀਆ ਲਾਓ ਜੀ। ਆਹ ਦੇਖ ਸਕਦੇ ਹੋ, ਝੁਲਸ ਰੋਗ ਦੀ ਤੁਹਾਨੂੰ ਸਕਰੀਨ ਤੇ ਆਪਾਂ ਦੇ ਦਿੱਤਾ ਸਾਰੀ। ਸੋ ਸਭ ਤੋਂ ਖਤਰਨਾਕ ਰਾਈਸ ਬਲਾਸਟ, ਸਾਰੀ ਖਤਰਨਾਕ ਨੇ ਜੀ, bacterial blight, rice sheath blight, rice false smut ਜਿਹਨੂੰ ਹਲਦੀ ਰੋਗ ਕਹਿੰਦੇ ਆਪਾਂ, rice brown spot, rice glume blight, rice stem rot, ਜੜ੍ਹਾਂ ਨੂੰ ਬਿਮਾਰੀ ਪੈਂਦੀ ਆ, ਘੰਡੀ ਰੋਗ ਆਉਂਦੇ ਨੇ ਜਿਹੜੇ ਉਹ, ਤੇ ਪੈਨੀਕਲ ਬਲਾਸਟ। ਸੋ ਸਾਰੇ ਤਰ੍ਹਾਂ ਦੀ ਹੈਗੇ ਸੀ ਰੋਗ ਇਹਨੂੰ ਨੇ ਜਿਹੜੇ ਝੁਲਸ ਰੋਗ ਆ ਸਕਦੇ ਨੇ, ਜਿਹਦੇ ਤੇ ਤੁਸੀਂ ਇਹੀ ਚੀਜ਼ ਦਾ ਧਿਆਨ ਕਰਕੇ ਆਪਦੀ ਫਸਲ ਨੂੰ ਵਧੀਆ ਕਰੋ ਤਾਂ ਜੋ ਚੰਗਾ ਝਾੜ ਆ ਸਕੇ, ਚੰਗੇ ਪੈਸੇ ਘਰ ਨੂੰ ਆਉਣ।